ਸੁਚੱਜੀ ਤੇ ਗੁਣਵੰਤੀ। ਤਿੰਨ ਤਰ੍ਹਾਂ ਦੀਆਂ ਇਸਤਰੀਆਂ ਹੁੰਦੀਆਂ, ਇੱਕ ਹੁੰਦੀ ਹੈ ਕੁਚੱਜੀ, ਇੱਕ ਹੁੰਦੀ ਹੈ ਸੁਚੱਜੀ ਤੇ ਇੱਕ ਹੁੰਦੀ ਹੈ ਗੁਣਵੰਤੀ। ਜਦੋਂ ਬਾਬਾ ਕਬੀਰ ਸਾਹਿਬ ਜੀ ਦੀ ਬਾਣੀ ਪੜ੍ਹਦੇ ਆ ਨਾ, ਤੇ ਉਹਨਾਂ ਦੀ ਬਾਣੀ 'ਚ ਇੱਕ ਪੰਕਤੀ ਆਉਂਦੀ ਆ, ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਮੇਰੀ ਆਪਣੀ ਵਹੁਟੀ ਨਾਲ ਬਣੀ ਨਹੀਂ ਹੈ। ਤੇ ਬਾਬੇ ਕਬੀਰ ਨੇ ਫਿਰ ਉਹ ਛੱਡ ਦਿੱਤੀ। ਤੇ ਬਾਬੇ ਕਬੀਰ ਨੇ ਜਦੋਂ ਉਹ ਵਹੁਟੀ ਛੱਡੀ ਤੇ ਫਿਰ ਨਵਾਂ ਵਿਆਹ ਕਰਾ ਲਿਆ। ਇਹ ਸਾਡੇ ਸਾਰੇ ਪ੍ਰਚਾਰਕ ਵਿਆਖਿਆ ਕਰਦੇ, ਕਰਨੀ ਵੀ ਚਾਹੀਦੀ। ਪਰ ਅਗਲਾ ਸਵਾਲ ਇਹ ਕਿ ਬਾਬੇ ਕਬੀਰ ਸਾਹਿਬ ਨੇ ਉਹ ਕਿਹੜੀ ਵਹੁਟੀ ਸੀ ਜਿਹੜੀ ਛੱਡੀ ਤੇ ਉਹ ਕਿਹੜੀ ਵਹੁਟੀ ਸੀ ਜਿਹੜੀ ਨਵੀਂ ਵਿਆਹ ਕੇ ਲਿਆਂਦੀ? ਉਹ ਪਤਾ ਕਿਹੜੀ ਸੀਗੀ? ਉਹ ਐਸੀ ਬੁਰੀ ਆਦਤ ਛੱਡ ਦਿੱਤੀ ਤੇ ਚੰਗਿਆਈ ਆਪਣੇ ਜੀਵਨ 'ਚ ਹਾਸਲ ਕਰ ਲਈ। ਆਖੋ ਸਤਨਾਮ ਸ਼੍ਰੀ। ਇੱਥੇ ਸਰੀਰਕ ਪੱਖ ਦੀ ਵਿਆਖਿਆ ਨਹੀਂ ਹੈ। ਮਾਫੀ ਚਾਹੁੰਦਾ, ਹੱਥ ਜੋੜ ਕੇ ਵਾਰ-ਵਾਰ ਮੈਂ ਇਸ ਗੱਲ ਦੀ ਮਾਫੀ ਮੰਗਣ ਲੱਗਿਆ ਵਾਂ। ਅਸੀਂ ਇਹਨਾਂ ਪੰਕਤੀਆਂ ਦੇ ਅਰਥ, ਮੈਂ ਆਪਣੀ ਗੱਲ ਕਰਦਾ, ਸਾਡੇ ਪ੍ਰਚਾਰਕਾਂ ਨੇ ਇਹਨਾਂ ਪੰਕਤੀਆਂ ਦੇ ਅਰਥ ਗਲਤ ਕਰ ਕਰਕੇ ਤੁਹਾਡੇ ਲੋਕਾਂ ਦਾ ਜਿਹੜਾ ਮਾਈਂਡ ਆ ਉਹ ਵਾਸ਼ ਕਰਕੇ ਰੱਖ ਦਿੱਤਾ। ਅਸੀਂ ਸਟੇਜਾਂ ਤੇ ਬੜਕ ਬੜਕ ਕੇ ਕਿਹਾ, ਵੇਖੋ ਜੀ ਬਾਬਾ ਕਬੀਰ ਸਾਹਿਬ ਨੇ ਵਿਆਹ ਕਰਵਾਇਆ ਸੀਗਾ, ਪਹਿਲੀ ਇਸ ਕਰਕੇ ਛੱਡ ਦਿੱਤੀ, ਉਹ ਸੋਹਣੀ ਨਹੀਂ ਸੀਗੀ, ਦੂਜੀ ਨਾਲ ਵਿਆਹ ਕਰ ਲਿਆ, ਉਹ ਸੋਹਣੀ ਸੀ। ਇਹਦਾ ਮਤਲਬ ਬਾਬਾ ਕਬੀਰ ਸਾਹਿਬ ਫਿਰ ਸੰਸਾਰ ਦੀ ਦੁਨੀਆ ਵਿੱਚ ਹੀ ਵਿਚਰਦੇ ਅਜੇ? ਮਾਫੀ ਚਾਹੁੰਦਾ। ਇਹਦਾ ਮਤਲਬ ਹੋਇਆ ਕਿ ਜੇ ਅਸੀਂ ਚੰਮ ਨਾਲ ਪਿਆਰ ਕਰਦੇ ਤੇ ਬਾਬਾ ਕਬੀਰ ਸਾਹਿਬ ਵੀ ਚੰਮ ਨਾਲ ਪਿਆਰ ਕਰਦਾ। ਸਾਡਾ ਘਰ ਤਾਂ ਇਹ ਕਹਿੰਦਾ ਹੈ, ਬੰਦਿਆ ਬਾਹਰਲੇ ਚੰਮ ਨੂੰ ਪ੍ਰਮਾਣਿਤ ਹੀ ਕੋਈ ਨਹੀਂ ਹੈ। ਬਾਬਾ ਰਵਿਦਾਸ ਮਹਾਰਾਜ ਦਾ ਪਾਵਨ ਬੋਲ ਤੁਸੀਂ ਪੜ੍ਹਿਓ ਤੇ ਦਰਸ਼ਨ ਕਰਿਓ। ਭਗਤ ਰਵਿਦਾਸ ਮਹਾਰਾਜ ਕਹਿੰਦੇ, ਚਮਰਟਾ ਗਾਂਠ ਨ ਜਨੀ ਲੋਕ ਗਟਾਵੈ ਪਣਹੀ। ਕਹਿਣ ਲੱਗੇ ਮੇਰੇ ਵਿੱਚ ਤੇ ਸਮਾਜ ਵਿੱਚ ਇੰਨਾ ਕੁ ਫਰਕ ਹੈ, ਲੋਕ ਚੰਮ ਦੇ ਪੁਜਾਰੀ ਹੈ, ਮੈਂ ਚੰਮ ਦਾ ਪੁਜਾਰੀ ਨਹੀਂ ਹੈ, ਮੈਂ ਸਿਰਫ ਤੇ ਸਿਰਫ ਸੁਰਤ ਦਾ ਪੁਜਾਰੀ ਹੈ। ਤੇ ਮਾਫੀ ਚਾਹੁੰਦਾ, ਇਹ ਸ਼ਬਦ ਫਿਰ ਬਾਬਾ ਕਬੀਰ ਸਾਹਿਬ ਤੇ ਨਹੀਂ ਢੁਕਦਾਗਾ? ਸੋਚਿਓ ਕਦੇ ਇਸ ਗੱਲ ਨੂੰ। ਅਸੀਂ ਲੋਕ ਇਸ ਗੱਲ ਦੇ ਬੜੇ ਦੋਸ਼ੀ ਹਾਂ। ਬਾਬਾ ਕਬੀਰ ਸਾਹਿਬ ਨੇ ਵਿਆਹ ਕਰਵਾਇਆ ਹੈ, ਉਹਨਾਂ ਨੇ ਪਹਿਲੀ ਘਰ ਵਾਲੀ ਛੱਡ ਦਿੱਤੀ, ਕੋਈ ਸ਼ੱਕ ਨਹੀਂ ਹੈ, ਪਰ ਉਹਨਾਂ ਦੀ ਬਾਣੀ ਨੂੰ ਪੜ੍ਹੋ ਵੀ ਕਿਹੜੀ ਘਰ ਵਾਲੀ ਛੱਡੀ ਤੇ ਕਿਹੜੀ ਨਵੀਂ ਲੈ ਕੇ ਆਏ ਹੋ। ਕਹਿਣ ਲੱਗੇ ਪਹਿਲੀ ਕੁਰੂਪ ਕੁਜਾਤ ਕੁਲੱਖਣੀ। ਆ ਬਾਣੀ 'ਚ ਫੈਸਲਾ ਹੈ ਜੀ, ਮੈਂ ਆਪਣੇ ਕੋਲੋਂ ਨਹੀਂ ਕਹਿੰਦਾ। ਬਾਬਾ ਕਬੀਰ ਸਾਹਿਬ ਕਹਿੰਦੇ ਨੇ ਪਹਿਲੀ ਕੁਰੂਪ ਸੋਹਣੀ ਨਹੀਂ ਸੀ। ਸੋਹਣੀ ਦਾ ਮਤਲਬ ਅੰਦਰ ਦੀ ਆਦਤ, ਗੁਣ ਨਹੀਂ ਸੀ ਚੰਗੇ, ਸਰੀਰ ਦੀ ਗੱਲ ਕਹੀ, ਅੰਦਰਲੇ ਪੱਖ ਦੀ ਗੱਲ ਕੀਤੀ। ਕਹਿਣ ਲੱਗੇ ਪਹਿਲੀ ਕੁਰੂਪ ਕੁਜਾਤ, ਹੁਣ ਚੰਗੀ ਜਾਤ ਵਾਲੀ ਵੀ ਨਹੀਂ ਸੀਗੀ। ਜਾਤ ਕਿਹੜੀ ਸੀ ਭਲਾ? ਖਸਮ ਵਿਸਾਰੈ ਤੇ ਕਮਜ਼ਾਤ, ਨਾਨਕ ਨਾਵੈ ਬਾਸਨਾ। ਹੁਣ ਕੀ ਅਰਥ ਹੈ ਭਲਾ? ਕਿਉਂਕਿ ਹਰ ਗੱਲ ਮੈਂ ਬਾਣੀ ਵਿੱਚੋਂ ਕਰ ਰਿਹਾ, ਆਪਣੇ ਕੋਲੋਂ ਕੁਝ ਨਹੀਂ ਕਹਿਣਾ ਚਾਹੁੰਦਾਗਾ। ਅਸੀਂ ਬਹੁਤ ਵੱਡੇ ਦੋਸ਼ੀ ਹਾਂ ਪ੍ਰਚਾਰਕ ਲੋਕ। ਮਹਾਰਾਜ ਜੀ ਬਚਨ ਕਰਦੇ ਨੇ, ਕਹਿਣ ਲੱਗੇ ਖਸਮ ਵਿਸਾਰੈ ਤੇ ਕਮਜ਼ਾਤ।
ਖਸਮ ਦਾ ਅਰਥ ਕੀ ਹੈ ਜੀ? ਅੱਧੀ ਵਿਆਖਿਆ ਤਾਂ ਤੁਸੀਂ ਕਰੀ ਜਾਂਦੇ ਹੋ। ਖਸਮ ਵਸਾਰੈ, ਵਸਾਰੇ ਦਾ ਮਤਲਬ ਭੁੱਲ ਜਾਣਾ, ਤੇ ਕਮਜ਼ਾਤ, ਜਿਹੜਾ ਮਨੁੱਖ ਆਪਣੇ ਮੂਲ ਨੂੰ ਭੁੱਲ ਗਿਆ, ਰੱਬ ਦੀ ਇਬਾਦਤ ਨੂੰ ਭੁੱਲ ਗਿਆ, ਸੱਚ ਤੋਂ ਥੜਕ ਗਿਆ, ਆਪਣਾ ਮੂਲ ਪਛਾਣ ਦੇ ਇਸ ਪੰਥੀ ਨਾ ਬਣਿਆ, ਤੇ ਮੇਰੇ ਮਾਲਕ ਕਹਿੰਦੇ ਸੱਚ ਕਰਕੇ ਜਾਣੋ ਸਭ ਤੋਂ ਨੀਵੀਂ ਜਾਤ ਵਾਲਾ। ਆਖੋ ਸਤਨਾਮ ਸ਼੍ਰੀ। ਕਿਉਂਕਿ ਸੰਸਾਰ ਦੇ ਤਖਤੇ ਦੇ ਵਿੱਚ ਜਦੋਂ ਗੁਰੂ ਦੀ ਵਿਆਖਿਆ ਚੱਲਦੀ ਹੈ ਨਾ, ਧਰਮ ਦੀ ਵਿਆਖਿਆ ਚੱਲਦੀ ਹੈ, ਮੇਰਾ ਮਾਲਕ ਜਾਤਾਂ ਪਾਤਾਂ ਦੀ ਗੱਲ ਨਹੀਂ ਕਰਦਾ, ਪਰਖਦਾ ਨਹੀਂ ਹੈ ਕਿਸੇ ਦੀ। ਇਸ ਘਰ ਵਿੱਚ ਖੱਤਰੀ ਆ ਜਾਵੇ ਤਾਂ ਵੀ ਮੁਬਾਰਕ ਹੈ, ਬ੍ਰਾਹਮਣ ਆ ਜਾਏ ਉਹਨੂੰ ਵੀ ਜੀ ਆਇਆਂ ਕਹਿੰਦੇ ਅਸੀਂ। ਆ ਤੁਸੀਂ ਦਰਬਾਰ ਸਾਹਿਬ ਜਾਂਦੇ ਹੋ, ਨਤਮਸਤਕ ਹੁੰਦੇ ਹੋ, ਕਤਾਰ ਦੇ ਵਿੱਚ ਖੜ੍ਹ ਕੇ ਮੱਥਾ ਟੇਕਦੇ ਹੋ, ਉੱਥੇ ਇਕੱਲਾ ਮੱਥਾ ਟੇਕ ਕੇ ਨਾ ਆ ਜਾਇਆ ਕਰੋ, ਇਕੱਲਾ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਨਾ ਆਇਆ ਕਰੋ, ਬੜੇ ਪਿਆਰ ਦੇ ਨਾਲ ਸਮਾਂ ਕੱਢ ਕੇ ਜਾਂਦੇ ਹੋ ਤੇ ਸਮਾਂ ਲਾ ਕੇ ਵੀ ਆਇਆ ਕਰੋ। ਸੁਣ ਲਓ ਗੱਲ ਧਿਆਨ ਨਾਲ, ਸਮਾਂ ਕੱਢ ਕੇ ਜਾਂਦੇ ਹੋ ਤੇ ਸਮਾਂ ਲਾ ਕੇ ਵੀ ਆਇਆ ਕਰੋ। ਇਹ ਨਹੀਂ ਕਿ ਭੱਜੇ ਆਏ ਤੇ ਭੱਜੇ ਗਏ, ਦੌੜੇ। ਉੱਥੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ, ਮੈਨੂੰ ਵੀ ਸਿੱਖਣ ਨੂੰ ਮਿਲਦਾ, ਤੁਹਾਨੂੰ ਵੀ ਸਿੱਖਣ ਨੂੰ ਮਿਲਦਾ। ਮੈਨੂੰ ਨਹੀਂ ਪਤਾ ਤੁਸੀਂ ਇਹਦੀ ਵਿਆਖਿਆ ਕੀ ਸਮਝਦੇ ਹੋ, ਕੀ ਕਰਦੇ ਹੋ। ਜਿਹੜੇ ਚਾਰ ਦਰਵਾਜ਼ੇ ਇਸ ਗੱਲ ਦਾ ਸਬੂਤ ਹੈ, ਇਸ ਗੱਲ ਦੀ ਵਿਆਖਿਆ ਕਰਦੇ ਹੈ। ਖਿਆਲ ਕਰਿਓ ਕਦੇ, ਦੁਨੀਆ ਦੇ ਦਰਵਾਜ਼ੇ ਬੰਦ ਹੋ ਸਕਦੇ ਹੈ, ਪਰ ਦਰਬਾਰ ਸਾਹਿਬ ਦਾ ਕਦੇ ਦਰਵਾਜ਼ਾ ਤੁਸੀਂ ਬੰਦ ਨਹੀਂ ਦੇਖੋਗੇ। ਭਲਾ ਕਿਉਂ? ਕਿਉਂਕਿ ਉੱਥੇ ਖੱਤਰੀ ਵੀ ਆਉਂਦਾ, ਉੱਥੇ ਬ੍ਰਾਹਮਣ ਵੀ ਆਉਂਦਾ, ਉੱਥੇ ਸਾਰੇ ਆਉਂਦੇ ਆ। ਪਰ ਮੇਰੇ ਮਾਲਕ ਨੇ ਬੜੀ ਗਜ਼ਬ ਦੀ ਗੱਲ ਕਹੀ, ਸਾਡੀ ਝੋਲੀ 'ਚ ਪਾਈ ਹੈ। ਇਹ ਗੱਲ ਸਿੱਖ ਕੇ ਜਾਇਓ, ਕਮਾ ਕੇ ਜਾਇਓ, ਜਿਹੜੀ ਗੱਲ ਮੈਂ ਤੁਹਾਡੀ ਝੋਲੀ 'ਚ ਰੱਖਣੀ ਚਾਹੁੰਦਾ। ਅਸੀਂ ਲੋਕਾਂ ਨੇ ਵਿਆਖਿਆ ਇੰਨੀ ਗਲਤ ਕਰਕੇ ਰੱਖ ਦਿੱਤੀ ਕਿ ਦੂਜੇ ਪਾਸੇ ਚਲੇ ਗਏ। ਕਹਿਣ ਲੱਗੇ ਬਾਬੇ ਕਬੀਰ ਸਾਹਿਬ ਨੇ ਨਵਾਂ ਵਿਆਹ ਕਰਾ ਲਿਆ, ਦੂਜੀ ਛੱਡਤੀ। ਉਹ ਬਾਬੇ ਕਬੀਰ ਨੇ ਵਿਆਹ ਕਿਹੜਾ ਕਰਵਾਇਆ ਤੇ ਪੁੱਛ ਲਓ ਬਾਣੀ ਦੇ ਵਿੱਚੋਂ, ਬਾਬਾ ਕਬੀਰ ਸਾਹਿਬ ਨੂੰ ਪੁੱਛ ਲਓ। ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਪਹਿਲੀ ਕੁਰੂਪ ਕੁਜਾਤ ਕੁਲੱਖਣੀ ਸਹੁਰੇ ਪਈ ਹੈ ਬੁਰੀ, ਅਬ ਕੀ ਸਰੂਪ ਸੁਜਾਨ। ਜਿਹੜੀ ਹੁਣ ਮੈਂ ਵਿਆਹ ਕੇ ਲਾਇਆ ਬੜੀ ਸੋਹਣੀ ਹੈ। ਉਹ ਭਲਾ ਕਿਹੜੀ ਹੈ? ਉਹ ਹੈ ਗੁਣਵੰਤੀ। ਪਹਿਲੀ ਕੁਚੱਜੀ ਸੀਗੀ, ਫਿਰ ਸੁਚੱਜੀ ਮਿਲੀ, ਉਹੀ ਸੁਚੱਜੀ ਮੇਰੀ ਜ਼ਿੰਦਗੀ 'ਚ ਗੁਣਵੰਤੀ ਬਣ ਗਈ। ਆਖੋ ਸਤਨਾਮ ਸ਼੍ਰੀ। ਗੱਲ ਤੇ ਇੰਨੀ ਕੁ ਸੀ, ਅਸੀਂ ਵਿਆਖਿਆ ਹੋਰ ਪਾਸੇ ਕੱਢ ਮਾਰੀ। ਹੁਣ ਮੇਰੇ ਮਾਲਕ ਜੀ ਕਹਿੰਦੇ